ਜਲੰਧਰ ਵਾਲੀ ਘ)ਟਨਾ ਤੇ ਪੰਜਾਬ ਇਦਾਂ ਦਾ ਨਹੀਂ ਆ ਜਿਵੇਂ ਦੀ ਇਹ ਘ)ਟਨਾ ਹੋਈ। ਤੇ ਆਪਾਂ ਇਹਦੀ ਘੋਰ ਨਿੰਦਾ ਵੀ ਕਰਦੇ ਹਾਂ, ਪਰਿਵਾਰ ਨੂੰ ਮਿਲ ਕੇ ਆਏ, ਪਰਿਵਾਰ ਦੇ ਨਾਲ ਖੜੇ ਹਾਂ ਔਰ ਫਾਸਟ ਟਰੈਕ ਦੇ ਉੱਤੇ ਇਹ ਸਾਰੇ ਕੇਸ ਦੀ ਸੁਣਵਾਈ ਹੋਣੀ ਚਾਹੀਦੀ ਆ ਤੇ ਛੇਤੀ ਤੋਂ ਛੇਤੀ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਬਹੁਤ ਮੰਦਭਾਗਾ ਹੋਇਆ, ਇਹ ਬਿਲਕੁਲ ਹੀ ਜਿਹੜਾ ਗਲਤ ਆ ਔਰ ਪ੍ਰਸ਼ਾਸਨ ਨੂੰ ਪਰਿਵਾਰ ਦੇ ਨਾਲ ਸਹਾਨੁਭੂਤੀ ਦਿਖਾਉਂਦਿਆਂ, ਹਮਦਰਦੀ ਦਿਖਾਉਂਦਿਆਂ, ਉਹ ਜਿਹੜੀ ਮੰਗ ਕਰ ਰਿਹਾ ਵੀ ਜਿਹੜੇ ਦੋਸ਼ੀ ਪੁਲਿਸ ਅਧਿਕਾਰੀ ਆ ਉਹਨਾਂ ਨੂੰ ਬਰਖਾਸਤ ਕੀਤਾ ਜਾਵੇ, ਉਹ ਤੁਰੰਤ ਬਰਖਾਸਤ ਕਰਨੇ ਚਾਹੀਦੇ ਆ ਤੇ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ।
ਇਹ ਸ਼ਤਾਬਦੀ ਸਮਾਗਮ ਮਨਾਏ ਗਏ ਆ, ਉਹਦੇ ਵਿੱਚ ਕੁਝ ਮਰਿਆਦਾ ਨੂੰ ਲੈ ਕੇ ਵੀ ਉਲੰਘਣ ਹੋਇਆ ਹੈ।
ਅੱਜ ਆਪਾਂ ਸਿਰਫ, ਉਹ ਮੈਂ ਬਹੁਤ ਕਰ ਚੁੱਕਾ।
ਘਟਨਾ ਤੋਂ ਬਾਅਦ ਪਰਿਵਾਰ ਨਾਲ ਮੁਲਾਕਾਤ ਕੀਤੀ ਹੈ, ਕੀ ਹਾਲਾਤ ਨੇ, ਕਿਸ ਤਰ੍ਹਾਂ ਦਾ ਮਤਲਬ ਉਹ ਘਟਨਾ ਵਾਪਰੀ ਹੈ, ਸਾਰੀ ਕੀ ਜਾਣਕਾਰੀ ਸਾਂਝੀ ਕੀਤੀ ਪਰਿਵਾਰ ਨੇ?
ਉਹ ਜਾਣਕਾਰੀ ਤੇ ਉਹਨਾਂ ਨੇ ਇਹ ਸਾਂਝੀ ਕੀਤੀ, ਪਰਿਵਾਰ ਪਹਿਲੀ ਗੱਲ ਤੇ ਦੁਖੀ ਆ ਕਿਉਂਕਿ ਉਹਨਾਂ ਦੇ ਦਿਲ ਦਾ ਟੁਕੜਾ ਉਹਨਾਂ ਤੋਂ ਦੂਰ ਹੋਇਆ, ਮਾਸੂਮ ਧੀ ਸੀ ਔਰ ਬਹੁਤ ਗਲਤ ਹੋਇਆ।
ਕਿਸ ਤਰ੍ਹਾਂ ਵਾਪਰੀ ਸਾਰੀ ਘਟਨਾ, ਕੀ
ਉਹ ਕੋਈ ਜਿਹੜੀ ਬੱਚੀ ਸੀ ਉਹਦੀ ਸਹੇਲੀ ਸੀ, ਉਸ ਘਰ ਦੇ ਵਿੱਚ ਰਹਿੰਦੀ ਤੇ ਉਹ ਆਪਣੀ ਸਹੇਲੀ ਨੂੰ ਮਿਲਣ ਗਈ ਸੀ ਤੇ ਅੱਗੇ ਉਹਨੇ ਦਰਿੰਦੇ ਨੇ, ਮਤਲਬ ਸਹੇਲੀ ਘਰੇ ਨਹੀਂ ਸੀ ਤੇ ਉਹਨੇ ਦਰਿੰਦੇ ਨੇ ਦਰਿੰਦਗੀ ਕੀਤੀ ਤੇ ਬੱਚੀ ਨੂੰ ਮੌਤ ਦੇ ਘਾਟ ਬਾਅਦ ਚ ਉਤਾਰਿਆ। ਬਹੁਤ ਮੰਦਭਾਗਾ, ਪੰਜਾਬ ਦਾ ਇਹ ਖਾਸਾ ਨਹੀਂ ਆ, ਪਰਿਵਾਰ ਦੁਖੀ ਆ। ਪਰਿਵਾਰ ਵੱਲੋਂ ਵੀ ਮੰਗ ਆ, ਉਹਨਾਂ ਨੇ ਮੇਰੇ ਸਾਹਮਣੇ ਵੀ ਰੱਖੀ ਹੈ ਵੀ ਜਿਹੜਾ ਦੋਸ਼ੀ ਉਹ ਫਾਸਟ ਟਰੈਕ ਦੇ ਉੱਤੇ ਉਹਦਾ ਕੇਸ ਚੱਲੇ ਤੇ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਇਹੋ ਜਿਹੀਆਂ ਘਟਨਾਵਾਂ ਤਾਂ ਹੀ ਰੁਕਣਗੀਆਂ ਜੇ ਇੱਦੀਆਂ ਸਖਤ ਸਜ਼ਾਵਾਂ ਹੋਣਗੀਆਂ। ਬਾਕੀ ਜਿਹੜੇ ਦੋਸ਼ੀ, ਦੋਸ਼ੀ ਨਹੀਂ ਕਹਿ ਸਕਦੇ, ਅਣਗਹਿਲੀ ਕਰਨ ਵਾਲੇ ਕੁਝ ਪੁਲਿਸ ਅਧਿਕਾਰੀ ਆ। ਜਦੋਂ ਪਰਿਵਾਰ ਨੇ ਉਹਨਾਂ ਨੂੰ ਜਾਣਕਾਰੀ ਦਿੱਤੀ, ਛੇਤੀ ਦੇ ਦਿੱਤੀ, ਉਹ ਗਏ ਵੀ ਆ, ਉਹਨਾਂ ਦੇ ਘਰੋਂ ਆ ਗਏ ਆ ਤੇ ਚਾਹ ਪਾਣੀ ਪੀ ਆਏ, ਕਹਿੰਦੇ ਵੀ ਇੱਥੇ ਹੈ ਨਹੀਂ, ਅਸੀਂ ਦੇਖ ਆਏ ਆ। ਪਰ ਬਾਅਦ ਵਿੱਚ ਉਸੇ ਘਰ ਵਿੱਚੋਂ ਹੀ ਬੱਚੀ ਦੀ ਲਾਸ਼ ਬਰਾਮਦ ਹੁੰਦੀ ਆ।
ਤੇ ਪੁਲਿਸ ਦੀ ਕਾਰਗੁਜ਼ਾਰੀ
ਤੇ ਪੁਲਿਸ ਵਾਲੇ ਜੀ ਉਹ ਜਿਹੜੇ ਆ ਉਹ ਬਰਖਾਸਤ ਹੋਣੇ ਚਾਹੀਦੇ। ਮੈਨੂੰ ਪਤਾ ਲੱਗਾ ਮੇਰੇ ਜਾਣ ਤੋਂ ਬਾਅਦ ਇੱਕ ਨੂੰ ਉਹਨਾਂ ਨੇ, ਮੰਗਤ ਰਾਮ ਨੂੰ ਸ਼ਾਇਦ ਬਰਖਾਸਤ ਕੀਤਾ ਵਾ, ਪਰ ਉਹਨਾਂ ਨੇ ਕੁਝ ਹੋਰ ਬੰਦਿਆਂ ਦੀ ਵੀ ਕੀਤੀ ਆ। ਇਹ ਬਹੁਤ ਘਿਨਾਉਣੀ ਤੇ ਮੰਦਭਾਗੀ ਘਟਨਾ, ਇਹਦੀ ਸਮਾਜ ਦੇ ਹਰ ਵਰਗ ਨੂੰ ਜਿੰਨੀ ਨਿੰਦਾ ਕੀਤੀ ਜਾਵੇ ਘੱਟ ਆ, ਕਰਨੀ ਚਾਹੀਦੀ ਆ। ਪੰਜਾਬ ਕਦੀ ਦੋਸ਼ੀਆਂ ਨਾਲ ਨਹੀਂ ਖੜਦਾ, ਉਹ ਦੋਸ਼ੀ ਆ ਤੇ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ।
ਸਿੰਘ ਸਾਹਿਬ, ਇੱਕ ਤੇ ਬੇਅਦਬੀਆਂ ਦਾ ਜਿਹੜਾ ਸਿਲਸਿਲਾ ਉਹ ਕਦੀ ਨਹੀਂ ਰੁਕ ਰਿਹਾ, ਲਗਾਤਾਰ ਚੱਲਦਾ ਆ ਰਿਹਾ। ਦੂਜਾ ਜਿਹੜਾ ਪੰਜਾਬ ਦੇ ਵਿੱਚ ਹਾਲਾਤ ਬਣੇ ਨੇ ਲਾਅ ਐਂਡ ਆਰਡਰ ਦੇ, ਗੋਲੀਆਂ ਚੱਲਦੀਆਂ ਪਈਆਂ ਨੇ, ਬੰਬ ਬਲਾਸਟ ਹੁੰਦੇ ਪਏ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਆਮ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਸਥਿਤੀ ਆ ਉਹ ਡਾਵਾਂਡੋਲ ਹੋਈ ਫਿਰਦੀ ਆ। ਕੀ ਸਰਕਾਰ ਕਮਜ਼ੋਰ ਹੈ ਜਿਹੜਾ ਇਹ ਪ੍ਰਸ਼ਾਸਨ ਜਿਹੜਾ ਨਹੀਂ ਕਾਰਵਾਈ ਕਰ ਰਹੇ ਹੁੰਦੇ ਇਹ ਪਾਸੇ?
ਦੇਖੋ, ਲਾਅ ਐਂਡ ਆਰਡਰ ਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਪੰਜਾਬ ਨੂੰ ਤੇ ਗੁਰੂਆਂ ਦਾ ਪੰਜਾਬ ਕਿਹਾ ਜਾਂਦਾ। ਇੱਥੇ ਇੱਕ ਦੂਜੇ ਲਈ ਜਾਨਾਂ ਵਾਰੀਆਂ ਜਾਂਦੀਆਂ, ਜਾਨਾਂ ਲਈਆਂ ਨਹੀਂ ਜਾਂਦੀਆਂ। ਤੇ ਜਿਹੜੀ ਇਹ ਜਾਨਾਂ ਲੈਣ ਵਾਲੀ ਦੇ ਉੱਤੇ ਕੰਟਰੋਲ ਕਰਨਾ ਸੀ, ਉਹ ਤੇ ਸਰਕਾਰ ਨੇ ਕਰਨਾ ਹੈ। ਤੇ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਸਾਰੇ ਕੁਝ ਕਾਬੂ ਕਰਨਾ ਚਾਹੀਦਾ, ਇਦਾਂ ਦੀ ਸਥਿਤੀ ਨਹੀਂ ਹੋਣੀ ਚਾਹੀਦੀ। ਪਰ ਮੈਂ ਇੱਕ ਗੱਲ ਸਪਸ਼ਟ ਕਰਾਂ, ਉਹ ਜਲੰਧਰ ਵਾਲੀ ਘਟਨਾ ਨੂੰ ਲੈ ਕੇ ਜਿਵੇਂ ਕੁਝ ਲੋਕਾਂ ਨੇ ਬਾਅਦ ਚ ਪੰਜਾਬ ਦੇ ਖਿਲਾਫ, ਪੰਜਾਬੀਆਂ ਦੇ ਖਿਲਾਫ ਇੱਕ ਬਿਰਤਾਂਤ ਸਿਰਜਣ ਦੀ ਕੋਸ਼ਿਸ਼ ਕੀਤੀ, ਉਹ ਗਲਤ ਆ, ਕਿਉਂਕਿ ਉਹ ਬੱਚੀ ਵੀ ਤੇ ਸਾਡੇ ਸਿੱਖ ਪਰਿਵਾਰ ਨਾਲ ਸੰਬੰਧਿਤ ਆ। ਜੇ ਨਾ ਵੀ ਹੁੰਦੀ, ਅਸੀਂ ਤਾਂ ਵੀ ਉਸ ਬੱਚੀ ਨਾਲ ਖੜਦੇ ਹਾਂ। ਪੰਜਾਬ ਇਦਾਂ ਦਾ ਨਹੀਂ ਹੈ ਜਿਵੇਂ ਯੂਪੀ ਦੇ ਵਿੱਚ ਪਿੱਛੇ ਜਿਹੇ ਦੋ ਬੱਚੀਆਂ ਜਿਹੜੀਆਂ ਸੀ, ਥੋੜਾ ਗਰੀਬ ਪਰਿਵਾਰਾਂ ਨਾਲ ਸੰਬੰਧਿਤ, ਪਛੜੀਆਂ ਨਾਲ, ਤੇ ਉਹਨਾਂ ਨੂੰ ਕਿਸੇ ਨੇ ਮਾਰ ਕੇ ਤੇ ਟੰਗਤਾ ਸੀ ਰੁੱਖਾਂ ਨਾਲ। ਤੇ ਬਾਅਦ ਵਿੱਚ ਸਾਰਾ ਕੁਝ ਪ੍ਰਸ਼ਾਸਨ ਨੇ ਇਹ ਕਹਿਤਾ ਸੀ ਭਈ ਇਹ ਤੇ ਜੀ ਆਪ ਹੀ ਸ਼ਰਮ ਕਰਕੇ ਬਾਅਦ ਚ ਫਾਂਸੀ ਲੱਗ ਗਈਆਂ। ਪੰਜਾਬ ਦੇ ਵਿੱਚ ਦੋਸ਼ੀ ਨਾ ਖੜਿਆ ਜਾਂਦਾ। ਪੰਜਾਬ ਇਦਾਂ ਦਾ ਵੀ ਨਹੀਂ ਆ। ਬਿਲਕਿਸ ਬਾਨੋ ਦੇ ਕਾਤਲ ਜਦੋਂ ਛੁੱਟ ਗਿਆ, ਇਹਨਾਂ ਨੂੰ ਹਾਰ ਪਾਏ। ਪੰਜਾਬ ਇਹੋ ਜਿਹਾ ਵਾ ਵੀ ਜੇ ਉਹਨੇ ਦੋਸ਼ ਕੀਤਾ, ਉਹ ਜਿਹੜਾ ਵੀ ਹੈਗਾ ਵਾ ਪਾਪੀ, ਪੰਜਾਬ ਸਾਰਾ ਉਹਨੂੰ ਜੁੱਤੀਆਂ ਹੀ ਮਾਰੂਗਾ, ਮਾੜਾ ਹੀ ਕਹੂਗਾ ਤੇ ਸਾਰਾ ਪੰਜਾਬ ਤੇ ਸਾਰਾ ਪੰਥ ਉਹਦੀ ਫਾਂਸੀ ਦੀ ਸਜ਼ਾ ਮੰਗਦਾ ਵਾ।
ਸਿੰਘ ਸਾਹਿਬ, ਇੱਕ ਵੀਡੀਓ ਵਾਇਰਲ ਹੋਈ ਹੈ ਕੱਲ ਦੀ ਰਾਮ ਤੀਰਥ ਰੋਡ ਦੀ, ਜਿੱਥੇ ਇੱਕ ਗੁਰਸਿੱਖ ਨੂੰ ਦਸਤਾਰ ਉਤਾਰ ਕੇ ਵਾਲਾਂ ਤੋਂ ਖਿੱਚਿਆ ਜਾ ਰਿਹਾ ਹੈ। ਉਹ ਵੀਡੀਓ ਤੁਹਾਡੇ ਨਾਲ ਮੈਂ ਸਾਂਝੀ ਕਰ ਦਿੰਦਾ ਜੀ।
ਮੰਦਭਾਗੀ ਗੱਲ ਆ ਜੀ, ਜੇ ਪੰਜਾਬ ਦੇ ਵਿੱਚ ਹੀ ਸਿੱਖਾਂ ਦੀਆਂ ਦਸਤਾਰਾਂ ਉਤਾਰੀਆਂ ਜਾਣਗੀਆਂ ਤੇ ਕੇਸਾਂ ਦੀ ਬੇਅਦਬੀ ਕੀਤੀ ਜਾਊਗੀ ਤੇ ਫਿਰ ਸਿੱਖ ਜਾਊਗਾ ਕਿੱਥੇ? ਉਹ ਤੁਰੰਤ ਜਿਹੜੇ ਦੋਸ਼ੀ ਫੜੇ ਜਾਣੇ ਚਾਹੀਦੇ ਆ ਔਰ ਅੱਗੇ ਤੋਂ ਇਹੋ ਜਿਹੀ ਘਟਨਾ ਨਾ ਵਾਪਰੇ। ਜਿਨ੍ਹਾਂ ਨੇ ਕੁਝ ਕੀਤਾ, ਉਹਨਾਂ ਨੂੰ ਮਿਸਾਲੀ ਸਜ਼ਾ ਦਿੱਤੀ ਜਾਣੀ ਚਾਹੀਦੀ। ਬਾਕੀ ਮੈਂ ਦੇਖਦਾ ਘਟਨਾ ਕੀ।
ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਅੱਜ ਪੈਰੋਲ ਜਿਹੜੀ ਸੀਗੀ, ਉਹਨੂੰ ਡੀਸੀ ਨੇ ਰੋਕ ਲਗਾ ਦਿੱਤੀ ਹੈ ਪੈਰੋਲ ਦੇ ਉੱਤੇ।
ਆਪਾਂ ਵੀ ਵਾਹਿਗੁਰੂ ਜੀ ਕਾ ਖਾਲਸਾ।
ਕਾਫੀ ਵੱਡਾ ਇਹ ਮਸਲਾ ਹੈ, ਸਿੰਘ ਸਾਹਿਬ।